ਅਸੀਂ ਪਹਿਲਾਂ ਕਹਿੰਦੇ ਸੀ ਚੰਨੀ ਜੀ ਪਾਰਟ ਟਾਈਮ ਐਮਪੀ ਆ, ਲੇਕਿਨ ਉਹ ਪਾਰਟ ਟਾਈਮ ਵੀ ਨਹੀਂ ਗਏ। ਉਹ ਦੇਖੋ ਵੋਟਾਂ ਇੱਥੋਂ ਲੈ ਕੇ ਗਏ, ਜਾ ਕੇ ਬਲਾਕ ਸੰਮਤੀ ਚੋਣਾਂ ਦੀ ਜਿਹੜੀ ਕੰਪੇਨ ਆ ਜਾਂ ਉਹਦੀ ਖੁਸ਼ੀ ਜਾ ਕੇ ਚਮਕੌਰ ਸਾਹਿਬ ਮਨਾਈ। ਸੋ ਜਲੰਧਰ ਨੂੰ ਤਾਂ ਉਹਨਾਂ ਨੇ ਵਰਤਣਾ ਸੀ, ਵਰਤ ਲਿਆ। ਵੀ ਕੋਈ ਅੰਦਰੋਂ ਅੰਦਰੀ ਖਿਚੜੀ ਪੱਕ ਰਹੀ ਆ। ਜਿਹੜਾ ਚੰਨੀ ਜੀ ਕਹਿੰਦੇ ਕਿ ਮੈਂ ਜਾ ਨਹੀਂ ਰਿਹਾ, ਇਹ ਕਿਉਂ ਕਹਿਣਾ ਪੈ ਰਿਹਾ ਉਹਨਾਂ ਨੂੰ? ਕਿਉਂਕਿ ਉਹਨਾਂ ਦਾ ਭਾਂਜਾ ਸਾਹਿਬ 10 ਕਰੋੜ ਰੁਪਏ ਕੈਸ਼ ਵਿੱਚ ਫੜਿਆ ਗਿਆ ਸੀ 4 ਸਾਲ ਪਹਿਲਾਂ। ਯੂ ਟਰਨ ਲੈਣ ਵਿੱਚ ਬੜੇ ਐਕਸਪਰਟ ਹੈ, ਬਹੁਤ ਐਕਸਪਰਟ ਹੈ ਯੂ ਟਰਨ 'ਚ। ਇੱਥੇ ਜਲੰਧਰ 'ਚ ਕਿੰਨੀ ਵਾਰੀ ਯੂ ਟਰਨ ਲਿਆ ਉਹਨਾਂ ਨੇ ਜਦੋਂ ਇਲੈਕਸ਼ਨ 'ਚ, ਜਦੋਂ ਇੱਕ ਵਾਰੀ ਬੀਬੀ ਜਗੀਰ ਕੌਰ ਜੀ ਦੇ ਮੂੰਹ ਨੂੰ ਇੱਕ ਮਾੜੇ ਤਰੀਕੇ ਨਾਲ ਹੱਥ ਲਾਇਆ ਸੀ ਤੇ ਮੁੜ ਕੇ ਯੂ ਟਰਨ ਲੈ ਗਿਆ ਸੀ। ਤੁਸੀਂ ਉਹਨਾਂ ਦੇ ਯੂ ਟਰਨ ਪਾ ਕੇ ਨਾ ਗੂਗਲ ਤੇ ਪਾਓ ਵੀ ਯੂ ਟਰਨ ਚਰਨਜੀਤ ਸਿੰਘ ਚੰਨੀ ਕਿੰਨੀ ਵਾਰੀ ਲੈਂਦੇ ਆ। ਉਹ ਯੂ ਟਰਨ ਦੇ ਮਾਸਟਰ ਹੈ ਤੇ ਇਸ ਵੇਲੇ ਉਹਨਾਂ ਦਾ ਜ਼ੋਰ ਲੱਗਾ ਵੀ ਆਪਣੇ ਆਪ ਨੂੰ ਪ੍ਰਮੋਟ ਕਰਨਾ, ਤੇ ਇਸ ਕਰਕੇ ਚੰਨੀ ਜੀ ਕੁਝ ਵੀ ਕਰ ਸਕਦੇ ਆ।
ਅੱਛਾ, ਚਰਨਜੀਤ ਸਿੰਘ ਚੰਨੀ ਨੂੰ ਬੀਜੇਪੀ ਵੱਲੋਂ ਨਿਯੋਤਾ ਦਿੱਤਾ ਗਿਆ ਹੈ, ਕਿ ਆਮ ਆਦਮੀ ਪਾਰਟੀ ਵੀ ਨਿਯੋਤਾ ਦੇਗੀ?
ਦੇਖੋ, ਚਰਨਜੀਤ ਚੰਨੀ 2 ਸਾਲ ਪਹਿਲਾਂ ਇੱਥੋਂ ਐਮਪੀ ਬਣ ਕੇ ਗਏ ਆ ਤੇ ਲੋਕਾਂ ਨੇ ਵੱਡੀਆਂ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਇਆ। ਅਸੀਂ ਪਹਿਲਾਂ ਕਹਿੰਦੇ ਸੀ ਚੰਨੀ ਜੀ ਪਾਰਟ ਟਾਈਮ ਐਮਪੀ ਆ, ਲੇਕਿਨ ਉਹ ਪਾਰਟ ਟਾਈਮ ਵੀ ਨਹੀਂ ਗਏ। ਉਹ ਦੇਖੋ ਵੋਟਾਂ ਇੱਥੋਂ ਲੈ ਕੇ ਗਏ, ਜਾ ਕੇ ਬਲਾਕ ਸੰਮਤੀ ਚੋਣਾਂ ਦੀ ਜਿਹੜੀ ਕੰਪੇਨ ਆ ਜਾਂ ਉਹਦੀ ਖੁਸ਼ੀ ਜਾ ਕੇ ਚਮਕੌਰ ਸਾਹਿਬ ਮਨਾਈ। ਸੋ ਜਲੰਧਰ ਨੂੰ ਤਾਂ ਉਹਨਾਂ ਨੇ ਵਰਤਣਾ ਸੀ, ਵਰਤ ਲਿਆ। ਔਰ ਮੈਨੂੰ ਤਾਂ ਇਹ ਲੱਗਦਾ ਵੀ ਕੋਈ ਅੰਦਰੋਂ ਅੰਦਰੀ ਖਿਚੜੀ ਪੱਕ ਰਹੀ ਆ। ਜਿਹੜਾ ਚੰਨੀ ਜੀ ਕਹਿੰਦੇ ਕਿ ਮੈਂ ਜਾ ਨਹੀਂ ਰਿਹਾ, ਇਹ ਕਿਉਂ ਕਹਿਣਾ ਪੈ ਰਿਹਾ ਉਹਨਾਂ ਨੂੰ? ਕਿਉਂਕਿ ਉਹਨਾਂ ਦਾ ਭਾਂਜਾ ਸਾਹਿਬ 10 ਕਰੋੜ ਰੁਪਏ ਕੈਸ਼ ਵਿੱਚ ਫੜਿਆ ਗਿਆ ਸੀ 4 ਸਾਲ ਪਹਿਲਾਂ, ਤੇ ਨਾ ਤਾਂ ਬੀਜੇਪੀ ਨੇ ਉਹਦੀ ਉੱਗ ਸੁੱਗ ਕੱਢੀ ਆ ਵੀ ਉਹ ਕੀ ਬਣਿਆ। ਆਮ ਲੋਕਾਂ ਉੱਤੇ ਤਾਂ ਸੀਬੀਆਈ, ਈਡੀ ਫਟਾਫਟ ਰੇਡ ਕਰ ਦਿੰਦੀ, ਬੰਦੇ ਚੱਕ ਲੈਂਦੀ ਹੈ।
ਲੇਕਿਨ ਉਹਨਾਂ ਦੀ ਜਿਹੜੀ ਵੀਡੀਓ
ਲੇਕਿਨ ਚਰਨਜੀਤ ਚੰਨੀ ਜੀ ਦੇ ਭਾਂਜੇ ਨੂੰ ਕੁਝ ਵੀ ਨਹੀਂ ਕਿਹਾ। 10 ਕਰੋੜ ਰਿਕਵਰ ਹੋਇਆ ਸੀ ਉੱਥੋਂ। ਇਹ ਹੁਣ ਜਾਂ ਚੰਨੀ ਜੀ ਜਾਣਦੇ ਆ ਜਾਂ ਬੀਜੇਪੀ ਜਾਣਦੀ ਹੈ।
ਲੇਕਿਨ ਜਿਹੜੀ ਉਹਨਾਂ ਵੱਲੋਂ ਵੀਡੀਓ ਆਈ ਹੈ, ਐਸਸੀ ਭਾਈਚਾਰੇ ਨੂੰ ਲੈ ਕੇ ਕਿਹਾ ਗਿਆ ਹੈਗਾ ਹੈ ਕਿ ਜਿਹੜੀ ਅਪਰ ਕਾਸਟ ਹੈ ਉਹਨਾਂ ਨੂੰ ਹਮੇਸ਼ਾ ਅੱਗੇ ਲਾਇਆ ਜਾਂਦਾ, ਲੀਡਰਸ਼ਿਪ ਉਹੀ ਬਣਦੀ ਹੈਗੀ ਹੈ। ਫਿਰ ਉਸ ਤੋਂ ਬਾਅਦ ਉਹ ਯੂ ਟਰਨ ਵੀ ਲੈਂਦੇ ਆ। ਫਿਰ ਜਿਸ ਤੋਂ ਬਾਅਦ ਬੀਜੇਪੀ ਉਹਨਾਂ ਨੂੰ ਕਹਿੰਦੀ ਹੈ ਕਿ ਸਾਡੇ ਕੋਲ ਆਓ, ਅਸੀਂ ਜਿਹੜਾ ਪੂਰਾ ਮਾਨ ਸਨਮਾਨ ਦੇਵਾਂਗੇ। ਕਿਆ ਆਮ ਆਦਮੀ ਪਾਰਟੀ ਵੀ ਇਸ ਤਰ੍ਹਾਂ ਚੱਲਦੀ?
ਦੇਖੋ, ਇੱਕ ਗੱਲ ਤਾਂ ਸਾਬਤ ਹੋ ਗਈ ਵੀ ਜਿਹੜੀ ਕਾਂਗਰਸ ਕਹਿੰਦੀ ਸੀ ਅਸੀਂ ਸੈਕੂਲਰ ਆ, ਉਹ ਸੈਕੂਲਰ ਨਹੀਂ ਹੈ। ਉਹ ਚੰਨੀ ਨੇ ਆਪਣੇ ਉਸ ਵੀਡੀਓ 'ਚ ਪਤਾ ਲੱਗ ਗਿਆ ਵੀ ਸੈਕੂਲਰ ਨਹੀਂ ਹੈ ਵੀ ਜਿਹੜੀ ਕਾਂਗਰਸ ਹੈ। ਦੂਜਾ, ਚੰਨੀ ਜੀ ਆਮ ਯੂ ਟਰਨ ਲੈਣ ਵਿੱਚ ਬੜੇ ਐਕਸਪਰਟ ਹੈ, ਬਹੁਤ ਐਕਸਪਰਟ ਹੈ ਯੂ ਟਰਨ 'ਚ। ਇੱਥੇ ਜਲੰਧਰ 'ਚ ਕਿੰਨੀ ਵਾਰੀ ਯੂ ਟਰਨ ਲਿਆ ਉਹਨਾਂ ਨੇ ਜਦੋਂ ਇਲੈਕਸ਼ਨ 'ਚ, ਜਦੋਂ ਇੱਕ ਵਾਰੀ ਬੀਬੀ ਜਗੀਰ ਕੌਰ ਜੀ ਦੇ ਮੂੰਹ ਨੂੰ ਇੱਕ ਮਾੜੇ ਤਰੀਕੇ ਨਾਲ ਹੱਥ ਲਾਇਆ ਸੀ ਤੇ ਮੁੜ ਕੇ ਯੂ ਟਰਨ ਲੈ ਗਿਆ ਸੀ। ਤੁਸੀਂ ਉਹਨਾਂ ਦੇ ਯੂ ਟਰਨ ਪਾ ਕੇ ਨਾ ਗੂਗਲ ਤੇ ਪਾਓ ਵੀ ਯੂ ਟਰਨ ਚਰਨਜੀਤ ਸਿੰਘ ਚੰਨੀ ਕਿੰਨੀ ਵਾਰੀ ਲੈਂਦੇ ਆ। ਉਹ ਯੂ ਟਰਨ ਦੇ ਮਾਸਟਰ ਹੈ ਤੇ ਇਸ ਵੇਲੇ ਉਹਨਾਂ ਦਾ ਜ਼ੋਰ ਲੱਗਾ ਵੀ ਆਪਣੇ ਆਪ ਨੂੰ ਪ੍ਰਮੋਟ ਕਰਨਾ, ਤੇ ਇਸ ਕਰਕੇ ਚੰਨੀ ਜੀ ਕੁਝ ਵੀ ਕਰ ਸਕਦੇ ਆ। ਐਕਸਪਰਟ ਆ, ਯੂ ਟਰਨ ਦੇ ਮਾਸਟਰ ਆ, ਤੇ ਉਹਨਾਂ ਨੂੰ ਪਤਾ ਵੀ ਜਲੰਧਰ ਚੋਂ ਆਪਾਂ ਜਲੰਧਰੀਆਂ ਨੂੰ ਵਰਤਣਾ ਸੀ, ਵਰਤ ਲਿਆ, ਹੁਣ ਤੂੰ ਕੌਣ ਤੇ ਮੈਂ ਕੌਣ।